ਇੱਕ ਤੁਹਾਡਾ ਮੁੱਦਾ ਹੋ ਗਿਆ ਪੰਜਾਹ ਰੁਪਏ ਤੇ ਸੌ ਰੁਪਏ ਵਾਲਾ, ਠੀਕ ਹੈ ਜੀ। ਇੱਕ ਜਿਹੜਾ ਵਾਟਰ ਸਪਲਾਈ ਦਾ ਤੁਸੀਂ ਕਿਹਾ ਆ, ਉਹ ਵਾਟਰ ਸਪਲਾਈ ਦਾ ਉਹ ਸਾਡਾ ਨਹੀਂ ਹੈਗਾ। ਜੇ ਉਹ ਬਿੱਲ ਲੱਗਦਾ ਤਾਂ ਉਹ ਸਰਕਾਰ ਮੇਰੇ ਖਿਆਲ ਆਪਾਂ ਵਾਟਰ ਸਪਲਾਈ ਡਿਪਾਰਟਮੈਂਟ ਦਾ ਹੈ, ਠੀਕ ਹੈ ਜੀ। ਦੂਸਰੀ ਬੇਨਤੀ ਵੀ ਜਿਹੜੀ ਤੁਸੀਂ ਕਹਿ ਰਹੇ ਨਾ ਵੀ ਉਹ ਪਹਿਲਾਂ ਨਹੀਂ ਸੀ ਲੱਗੇ, ਉਦੋਂ ਨਹੀਂ ਸੀ ਲੱਗੇ, ਇਹ ਜਿਹੜਾ ਟੈਕਸ ਹੈਗਾ ਇਹ ਪੰਜਾਬ ਗੌਰਮੈਂਟ ਨੇ ਲਾਇਆ ਹੋਇਆ, ਲੋਕਲ ਗੌਰਮੈਂਟ ਦੀ ਪਹਿਲਾਂ ਲੱਗਾ ਹੋਇਆ। ਪਹਿਲਾਂ ਕਿਉਂ ਨਹੀਂ ਸੀ ਲਿਆ? ਕੌਂਸਲ ਇੱਥੇ ਬਣੀ ਸੀ ਨਵੀਂ ਨਵੀਂ, ਪਹਿਲਾਂ ਸੋਲਾਂ ਤੋਂ ਲੈ ਕੇ ਉੱਨੀ ਤੱਕ ਕਿਸੇ ਤੋਂ ਪ੍ਰਾਪਰਟੀ ਟੈਕਸ ਵੀ ਨਹੀਂ ਸੀ ਲਿਆ। ਕੋਈ ਸਰਕਾਰ ਦੀ ਇੱਕ ਪਾਲਿਸੀ ਸੀਗੀ, ਜਿਹਦੇ ਜਿੱਦਾਂ ਆਪਣੀ ਕੌਂਸਲ ਪੁਰਾਣੀ ਹੋਈ ਜਾਂਦੀ ਹੈ ਤੇ ਜਿਹੜਾ ਕਾਨੂੰਨ ਹੈਗਾ ਉਹਨੂੰ ਫੋਲੋ ਕਰਨਾ ਪੈਣਾ। ਪੰਜਾਹ ਰੁਪਏ ਦਾ ਮਤਲਬ ਇਹ ਹੋ ਗਿਆ ਕਿ ਇੱਕ ਡੇਢ ਰੁਪਈਆ ਰੋਜ਼ ਦਾ ਹੋਇਆ, ਇੱਕ ਡੇਢ ਤੋਂ ਰੁਪਈਆ ਰੋਜ਼ ਦਾ ਹੋਇਆ। ਗੌਰਮੈਂਟ ਦਾ ਰੂਲ ਦੇ ਮੁਤਾਬਕ ਅਸੀਂ ਉਹ ਪੈਸੇ ਉਗਰਾਉਣੇ ਸ਼ੁਰੂ ਕੀਤੇ। ਉਹਦਾ ਵੀ ਕਾਰਨ ਇੱਕ ਇਹ ਸੀ ਵੀ ਜਿਹੜੇ ਸਾਡੇ ਮੁਲਾਜ਼ਮ ਸੀਗੇ, ਇਹ ਘਰਾਂ ਦੇ ਵਿੱਚੋਂ ਕਿਸੇ ਤੋਂ ਸੌ ਲੈਂਦੇ ਸੀ, ਕਿਸੇ ਤੋਂ ਮਹੀਨੇ ਦਾ ਦੋ ਸੌ ਲੈਂਦੇ ਸੀ, ਕਿਸੇ ਤੋਂ ਤਿੰਨ ਤਿੰਨ ਸੌ ਵੀ ਲੈਂਦੇ ਸੀ, ਜਿੱਥੇ ਕਿਸੇ ਦਾ ਜਿੱਦਾਂ ਇਹਨਾਂ ਦਾ ਸੂਤ ਆਉਂਦਾ ਸੀਗਾ। ਉਹਦੇ ਸਾਨੂੰ ਫਿਰ ਉਲਾਂਭੇ ਬਹੁਤ ਆਉਂਦੇ ਸੀਗੇ। ਉਹ ਉਲਾਂਭੇ ਸਾਨੂੰ ਜ਼ਿਆਦਾ ਆਉਂਦੇ ਸੀ ਵੀ ਮੰਨ ਲਓ ਵੀ ਤੁਸੀਂ ਸੌ ਰੁਪਇਆ ਸਮਰੱਥ ਸੀ, ਤੁਸੀਂ ਦੇ ਦਿੱਤਾ, ਭੈਣ ਨੇ ਨਹੀਂ ਦਿੱਤਾ, ਤੁਹਾਡੇ ਤੱਕ ਕੂੜਾ ਜਾ ਕੇ ਉਹਨਾਂ ਨੇ ਚੰਗੀ ਤਰ੍ਹਾਂ ਵੀ ਚੱਕ ਕੇ ਲਿਆਉਣਾ, ਰੋਜ਼ ਵੀ ਚੱਕ ਲੈਣਾ ਆ, ਤੇ ਤੁਹਾਡੇ ਮੰਨ ਲਓ ਜੇ ਕਿਹਾ ਤਾਂ ਅੰਦਰੋਂ ਆਵਾਜ਼ ਮਾਰ ਕੇ ਰਸੋਈ ਚੋਂ ਵੀ ਚੱਕ ਜਾਣਾ। ਜੇ ਇਹਨੇ ਨਹੀਂ ਸੌ ਰੁਪਈਆ ਦਿੱਤਾ ਤਾਂ ਉਹਦੇ ਉਹ ਨਹੀਂ ਵੜਨਾ ਨਹੀਂ। ਉਹ ਫਿਰ ਕੰਪਲੇਂਟਸ ਬਹੁਤ ਸੀਗੀਆਂ। ਅਸੀਂ ਉਹ ਸਾਰੇ ਨੂੰ ਬੰਦ ਕਰਤਾ, ਪਿੰਡ 'ਚ ਅਨਾਉਂਸਮੈਂਟ ਕਰਤੀ ਵੀ ਸਾਡਾ ਕਰਮਚਾਰੀਆਂ ਨੂੰ ਅਸੀਂ ਤਨਖਾਹ ਦਿੰਦੀ ਕੌਂਸਲ, ਤੁਸੀਂ ਕਿਸੇ ਨੇ ਪੈਸਾ ਨਹੀਂ ਦੇਣਾ। ਫੇਰ ਕੀ ਕਰਦੇ ਸੀ ਉਹ, ਤੁਹਾਡੇ ਕੋਲ ਖੁਸ਼ੀ ਦਾ ਪ੍ਰੋਗਰਾਮ ਆ ਗਿਆ, ਤੁਹਾਡੇ ਕੋਲ ਲੋਹੜੀ ਦੀਵਾਲੀ ਆ ਗਈ, ਚਾਰ ਚਾਰ ਟੋਲੇ ਬਣ ਕੇ ਉਹ ਘਰਾਂ 'ਚ ਜਾਂਦੇ ਸੀਗੇ, ਝਾੜੂ ਵਾਲੇ ਵੱਖਰੇ, ਨਾਲੀ ਵਾਲੇ ਵੱਖਰੇ, ਟਰਾਲੀ ਵਾਲੇ ਵੱਖਰੇ, ਅਤੇ ਜਿਹੜਾ ਕੂੜਾ ਘਰਾਂ 'ਚੋਂ ਚੱਕਦੇ ਉਹ ਵੱਖਰੇ। ਮਤਲਬ ਉਹ ਉਹਦੇ ਫਿਰ ਬੜੇ ਉਲਾਂਭੇ ਆਉਂਦੇ, ਖਾਸ ਕਰਕੇ ਵਿਆਹਾਂ ਵਾਲੇ। ਆ ਜਦ ਮਹੀਨੇ ਸੀਜ਼ਨ ਲੰਘ ਕੇ ਗਿਆ, ਬੜੇ ਸਾਨੂੰ ਲੋਕਾਂ ਨੇ ਉਲਾਂਭੇ ਦਿੱਤੇ ਵੀ ਸਾਡਾ ਜਲੂਸ ਕੱਢਦੇ ਜਾ ਕੇ, ਕੋਈ ਹਜ਼ਾਰ ਮੰਗਦਾ, ਕੋਈ ਪੰਜ ਸੌ ਮੰਗਦਾ। ਉਹ ਅਸੀਂ ਸਾਰਾ ਕੁਛ ਬੰਦ ਕਰ ਦਿੱਤਾ। ਤੁਸੀਂ ਬਾਜ਼ਾਰ 'ਚ ਜਾ ਕੇ ਪੁੱਛ ਕੇ ਦੇਖਿਓ, ਸਾਰੇ ਇਸ ਗੱਲ ਤੋਂ ਖੁਸ਼ ਆ ਵੀ ਯਾਰ ਇਹ ਸਾਡੇ ਤੋਂ ਰੋਜ਼ ਆਣ ਕੇ ਜਿਹੜੇ ਮੰਗਦੇ ਸੀਗੇ ਉਹਦੇ ਨਾਲੋਂ ਬਿਹਤਰ ਆ ਸਾਨੂੰ ਸੌ ਰੁਪਈਆ ਪੰਜਾਹ ਰੁਪਏ ਦੇਣੇ ਚੰਗੇ ਆ, ਘੱਟੋ ਘੱਟ ਸਾਡੇ ਇਹ ਸਾਡੀ ਟੱਲੀਆਂ ਤੋੜਨੋਂ ਤਾਂ ਹਟੇ। ਅਸੀਂ ਹੁਣ ਸਾਰਿਆਂ ਨੂੰ ਇਹੀ ਕਹਿੰਦੇ ਤੁਹਾਨੂੰ ਵੀ ਇੱਕ ਤਾਂ ਜਿਹੜਾ ਕੂੜਾ ਹੈਗਾ ਆ, ਸਾਡਾ ਬੰਦਾ ਇੱਕ ਦਿਨ ਛੱਡ ਕੇ ਜਾਂਦਾ ਆ, ਜਿੱਥੇ ਨਹੀਂ ਜਾਂਦਾ ਹੈਗਾ ਉਹ ਜਿਹੜਾ ਸਾਡੇ ਕੋਲ ਪੰਜਾਹ ਰੁਪਏ ਪੰਜਾਹ ਰੁਪਏ ਜਿਹੜੇ ਤੁਹਾਡੇ ਕੋਲ ਇਕੱਠੇ ਕਰ ਰਹੇ ਆ, ਉਹ ਜਿੰਨੇ ਕੁ ਪੈਸੇ ਇਕੱਠੇ ਹੁੰਦੇ ਉਹਦੇ ਨਾਲ ਤਾਂ ਉਹ ਮੁੰਡੇ ਦੀ ਤਨਖਾਹ ਵੀ ਨਹੀਂ ਪੂਰੀ ਹੁੰਦੀ ਹੈਗੀ। ਪਰ ਉਹ ਮੁੰਡਾ ਸਾਨੂੰ ਇੱਕ ਚੀਜ਼ ਦਾ ਫਾਇਦਾ ਦੇ ਰਿਹਾ ਵੀ ਜਦੋਂ ਤੁਹਾਡੇ ਘਰਾਂ 'ਚ ਪੰਜਾਹ ਰੁਪਏ ਲੈਣ ਜਾਂਦਾ ਆ, ਉਹ ਉਹ ਲੋਕ ਉਹਨੂੰ ਦੱਸਦੇ ਆ ਵੀ ਸਾਡੇ ਤਿੰਨ ਦਿਨ ਹੋ ਗਏ ਆਏ ਨਹੀਂ, ਸਾਡੇ ਚਾਰ ਦਿਨ ਹੋ ਗਏ ਆਏ ਨਹੀਂ, ਸਾਡੇ ਹਫ਼ਤਾ ਹੋ ਗਿਆ। ਉਹ ਸਾਡੇ ਕੋਲ ਫੀਡਬੈਕ ਆ ਰਹੀ ਹੈ। ਅਸੀਂ ਜਦੋਂ ਆਣ ਕੇ ਮੁੰਡਾ ਸਾਨੂੰ ਫਿਰ ਦੱਸਦਾ ਆ, ਅਸੀਂ ਫਿਰ ਨਾਲ ਹੀ ਆਪਣੇ ਸੁਪਰਵਾਈਜ਼ਰ ਨੂੰ ਕਹਿੰਦੇ ਵੀ ਫਲਾਨੀ ਬੀਹੀ ਦੇ ਵਿੱਚ ਪਤਾ ਲੱਗਾ ਵੀ ਉੱਥੇ ਨਹੀਂ ਗਏ ਹੈ, ਕਿਉਂਕਿ ਅਸੀਂ ਤਾਂ ਇੱਥੋਂ ਹੁਣ ਭੇਜ ਦਈਦੀ ਆ ਸਵੇਰ ਨੂੰ ਡਿਊਟੀਆਂ ਲਾ ਕੇ। ਹੁਣ ਇਹ ਮੂਹਰੇ ਜਾ ਕੇ ਕਿਤੇ ਬੈਠ ਜਾਂਦੇ ਆ ਜਾਂ ਕੰਮ ਕਰਦੇ ਜਾਂ ਨਹੀਂ ਕਰਦੇ, ਹੁਣ ਸਾਰਾ ਦਿਨ ਇਹਨਾਂ ਮਗਰ ਇੱਕ ਬੰਦਾ ਨਹੀਂ ਘੁੰਮ ਸਕਦਾ। ਉਹ ਫਿਰ ਸਾਨੂੰ ਲੋਕ ਦੱਸਦੇ ਉਹ ਮੁੰਡੇ ਦੇ ਰਾਹੀਂ। ਇਸ ਕਰਕੇ ਉਹ ਪੰਜਾਹ ਰੁਪਏ ਵਾਲੀ ਤੋਂ ਕੋਈ ਏਡੀ ਗੱਲ ਹੈ ਨਹੀਂ ਗੀ। ਉਹਦੇ 'ਤੇ ਵੀ ਅਸੀਂ ਇੱਕ ਚੀਜ਼ ਵਿਚਾਰ ਕਰ ਰਹੇ ਹਾਂ ਵੀ ਜਿਨ੍ਹਾਂ ਦੇ ਘਰਾਂ ਦੇ ਵਿੱਚ ਜਿੱਦਾਂ ਕਹਿ ਦਈਏ ਵੀ ਸ- ਬੰ- ਬੰਦਾ ਸਿਰ ਤੇ ਹੈ ਨਹੀਂ, ਕੋਈ ਕਮਾਉਣ ਵਾਲਾ ਹੈ ਨਹੀਂਗਾ, ਉਹ ਜੇ ਬਿਲਗੇ 'ਚੋਂ ਕੋਈ ਸੌ ਜਾਂ ਪੰਜਾਹ ਘਰ ਨਿਕਲ ਕੇ ਆਉਂਦਾ, ਅਸੀਂ ਉਹਨੂੰ ਵੀ ਕੰਸੀਡਰ ਕਰਾਂਗੇ ਵੀ ਸ਼ਾਇਦ ਅਸੀਂ ਉਹਨਾਂ ਦਾ ਛੋਟ ਕਰਾਂਗੇ ਉਹਨਾਂ ਨੂੰ ਜਿਨ੍ਹਾਂ ਦੇ ਹੈ ਨਹੀਂਗਾ। ਜਿਹੜੇ ਸਰਦੇ ਪੁੱਜਦੇ ਨੇ, ਜਿਹੜੇ ਦੇ ਸਕਦੇ ਆ, ਉਹ ਉਹਨਾਂ ਨੂੰ ਬੇਨਤੀ ਉਹ ਜ਼ਰੂਰ ਦਿਓ। ਇੱਕ ਤਾਂ ਇਹ ਹੈਗਾ। ਹੁਣ ਤੁਹਾਨੂੰ ਕਿਸੇ ਨੂੰ ਲੋਹੜੀ ਦੀਵਾਲੀ ਤੇ ਕੁਛ ਤੁਹਾਡੇ ਤੋਂ ਮੰਗੇ, ਤੁਹਾਨੂੰ ਕੋਈ ਲੋੜ ਦੇਣ ਦੀ ਲੋੜ ਨਹੀਂ। ਵਿਆਹ ਸ਼ਾਦੀ ਤੇ ਜਿੱਦਾਂ ਜਾ ਕੇ ਟੱਲੀਆਂ ਤੋੜਦੇ ਸੀ, ਤੁਹਾਨੂੰ ਕਿਸੇ ਨੂੰ ਕੁਛ ਦੇਣ ਦੀ ਲੋੜ ਨਹੀਂ, ਅਸੀਂ ਉਹਨਾਂ ਨੂੰ ਤਨਖਾਹ ਦਿੰਦੇ ਹਾਂ। ਇੱਕ ਤਾਂ ਇਹ ਬੇਨਤੀ ਆ। ਹਾਂ, ਜਿੱਦਾਂ ਕਿਸੇ ਦੇ ਕਮਾਊ ਹੈ ਨਹੀਂ ਘਰ 'ਚ, ਕੋਈ ਬਜ਼ੁਰਗ ਇਕੱਲੇ ਰਹਿੰਦੇ ਨੇ ਜਾਂ ਕਿਸੇ ਦੇ ਕੋਈ ਸਿਰ ਤੇ ਬੰਦਾ ਹੈ ਨਹੀਂਗਾ, ਇਕੱਲੀਆਂ ਲੜਕੀਆਂ ਆ, ਅਸੀਂ ਉਹ ਪੰਜ ਪੰਜਾਹ ਘਰ ਨਿਕਲ ਆਉਣ ਪਿੰਡ 'ਚੋਂ, ਸੌ ਨਿਕਲਣ ਜੇ, ਅਸੀਂ ਉਹਨਾਂ ਨੂੰ ਛੋਟ ਕਰਾਂਗੇ। ਠੀਕ ਹੈ ਜੀ, ਕੋਈ ਗੱਲ ਨਹੀਂ, ਚਿੰਤਾ ਨਾ ਕਰੋ। ਚਲੋ ਹੋ ਸਕਦਾ ਇੱਕ ਚੀਜ਼ ਹੋਰ ਸਾਡੇ ਧਿਆਨ 'ਚ ਆਈ ਆ ਵੀ ਜਿਹੜਾ ਗੁਰਦੁਆਰਾ ਸਾਹਿਬ ਦੇ ਆਸੇ ਮੰਨ ਲਓ ਦਰਵਾਜ਼ਿਆਂ ਤੋਂ ਅੰਦਰ ਅੰਦਰ ਇੱਕ ਹਿੱਸਾ ਆ, ਉੱਥੇ ਤਾਂ ਸਫਾਈ ਦਾ ਉਹ ਰੱਖਦੇ ਪੂਰਾ।
ਬਾਕੀ ਇਹ ਸਾਡੇ
ਜਿਉਂ-ਜਿਉਂ ਦਰਵਾਜ਼ਿਆਂ ਤੋਂ ਬਾਹਰ ਨਿਕਲ ਜਾਂਦੇ ਆ, ਦਰਵਾਜ਼ਿਆਂ ਤੋਂ ਬਾਹਰ ਜਦੋਂ ਵਿਹੜਿਆਂ ਵੱਲ ਨੂੰ ਨਿਕਲਦੇ ਆ, ਉੱਥੇ ਉਹ ਕਈ ਕਈ ਦਿਨ ਮਤਲਬ ਉਨੀ ਮਤਲਬ ਤਵੱਜੋ ਨਹੀਂ ਦਿੰਦੇ ਹੈਗੇ। ਇਹ ਚੀਜ਼ ਸਾਡੇ ਪਿਛਲੇ ਹਫਤੇ ਸਾਡੇ ਇਹੀ ਮੁੰਡਾ ਜਿਹੜਾ ਪੰਜਾਹ ਰੁਪਏ ਲੈਣ ਜਾਂਦਾ, ਇਹ ਸਾਨੂੰ ਆਣ ਕੇ ਦੱਸਦਾ ਵੀ ਇਹ ਕਿੱਥੇ ਕੀ ਕਰਦੇ, ਕਿੱਥੇ ਕੀ ਕਰਦੇ ਆ। ਉਹ ਸਾਨੂੰ ਪੰਜਾਹ ਰੁਪਏ ਦੇ ਵਿੱਚ ਫੀਡਬੈਕ ਸਾਨੂੰ ਆ ਰਿਹਾ। ਇੱਕ ਤੁਹਾਡਾ ਜਿਹੜਾ ਸੀ ਉਹ ਹੋ ਸਕਦਾ ਤੁਹਾਡੇ ਤੋਂ ਨਾ ਮੰਗਦੇ ਹੋਣ, ਪਰ ਪੂਰਾ ਬਾਜ਼ਾਰ ਦੇ ਵਿੱਚ ਮੀਟਿੰਗ ਹੋਈ ਆ, ਬਾਜ਼ਾਰ ਵਾਲਿਆਂ ਨੇ ਦਸਾਂ ਬੰਦਿਆਂ ਨੇ ਗੱਲ ਕਹੀ ਆ ਵੀ ਭਾਜੀ ਇਹਨਾਂ ਦਾ ਹੱਲ ਕਰੋ ਕੋਈ, ਕਦੀ ਸੌ ਮੰਗਣ ਆ ਜਾਂਦਾ, ਕਦੀ ਪੰਜਾਹ ਮੰਗਣ ਆ ਜਾਂਦੇ ਆ।
ਸਾਡੇ ਪਾਸੇ ਤਾਂ
ਤੁਹਾਡੇ ਨਾ ਮੰਗਦੇ ਹੋਣਗੇ, ਤੁਹਾਡੀ ਸਮੱਸਿਆ ਆਪਣੀ ਹੋ ਸਕਦੀ ਜੇ ਜਿਹਦੀ ਸੀ ਉਹਨੇ ਕਰ ਦੱਸਤੀ ਸਾਨੂੰ।
ਹਾਂ, ਨਹੀਂ, ਬੱਗੇ ਕੇ ਪਾਸੇ ਉਹ ਬੰਦਾ ਜਿਹੜਾ ਲੱਗਾ ਨਾ, ਪਤਾ ਨਹੀਂ ਕਿ ਉਹਦਾ ਕੀ ਨਾਂ ਆ, ਉਹ ਕਦੀ ਨਹੀਂ ਉਹਨੇ ਮੰਗਿਆ ਸਾਡੇ ਤੋਂ, ਸੰਗਰਾਂਦ ਨਹੀਂ ਕਦੀ ਮੰਗੀ।
ਹੂੰ ਜਿਹੜਾ ਵਿਵੇਕ ਸੁਲੱਖਣ ਦੀ ਨਹੀਂ ਕਿ ਸੁਲੱਖਣ ਸੁਲੱਖਣ ਜਿਹੜਾ ਨਾ, ਮੇਰੀ ਸੁਣ ਲਓ, ਸੁਲੱਖਣ ਮੇਰੇ ਵਾਰਡ ਦਾ ਆ।
ਹਾਂਜੀ।
ਉਹ ਪਿਛਲੀ ਸਾਡੀ ਕੌਂਸਲ 'ਚ ਰੱਖਿਆ ਸੀਗਾ। ਇੱਕ ਸਾਡੇ ਕੋਲੋਂ ਤੇਤੀਆਂ ਚੌਤੀਆਂ ਚੋਂ ਉਹੀ ਬੰਦਾ ਆ, ਉਹਨੂੰ ਜਿਹੜੇ ਮਰਜ਼ੀ ਕੰਮ ਤੇ ਲਾ ਦਿਓ, ਜਿੱਥੇ ਮਰਜ਼ੀ ਉਹਦੀ ਡਿਊਟੀ ਲਾ ਦਿਓ, ਅੱਜ ਤੱਕ ਉਹ ਬੰਦੇ ਦਾ ਕੋਈ ਉਲਾਂਭਾ ਨਹੀਂ ਆ। ਜਿੰਨੇ ਸਾਡੇ ਪੁਰਾਣੇ ਆ, ਇਹਨਾਂ ਨੂੰ ਤੁਸੀਂ ਤੋਰੋ ਸਹੀ, ਸ਼ਾਮ ਤੇ ਦਸ ਉਲਾਂਭੇ ਨਹੀਂ ਲਿਆ ਕੇ ਦੇਣੇ। ਜਾਂ ਤਾਂ ਕਿਸੇ ਨੂੰ ਹੀ ਨਹੀਂ ਬੋਲਣਾ ਮਾੜਾ ਆ, ਜਾਂ ਹੀ ਨਹੀਂ ਕਿਸੇ ਤੋਂ ਪੈਸੇ ਮੰਗ ਲੈਣੇ ਆ, ਹਨਾ। ਇੱਕ ਉਹ ਸਾਡਾ ਬੰਦਾ ਆ, ਉਹਨੂੰ ਅਸੀਂ ਵੀਹ ਵਾਰੀ ਕਹਿ ਚੁੱਕੇ ਵੀ ਟਰਾਲੀ ਤੂੰ ਸਾਈਡ ਤੇ ਲਾ ਲਿਆ ਕਰ ਜਦੋਂ ਖੜੀ ਕਰਨੀ, ਉਹ ਸੜਕ ਦੇ ਗੱਭੇ ਟਰਾਲੀ ਲਾ ਲੈਂਦਾ। ਉਹ ਕੱਲ੍ਹ ਨੀਲੋਵਾਲ ਵਾਲੇ ਫੋਨ ਕਰੀ ਜਾਣ, ਹਨਾ। ਇਸ ਕਰਕੇ ਸਾਡੀਆਂ ਸਮੱਸਿਆਵਾਂ ਬਹੁਤ ਹੈ ਭੈਣ। ਕੋਈ ਨਹੀਂ, ਤੁਸੀਂ ਆਪਾਂ ਦੋ ਚਾਰ ਘਰ ਪੰਜ ਦੇਖ ਲਾਂਗੇ ਜਿਹੜੇ ਕੋ
ਜਦੋਂ ਹੁਣ ਕਿਸੇ ਤੋਂ ਸੌ ਦੋ ਸੌ ਮੰਗਦੇ ਆ ਨਾ, ਤੇ ਜਦੋਂ ਉਹਨੇ ਘਰਾਂ ਦੇ ਵਿੱਚੋਂ ਆਪਣੇ ਇੱਟ ਵੱਟੇ ਚੁਕਾਉਣੇ ਆ, ਉਹਨਾਂ ਨੂੰ ਉਹ ਠੇਕਾ ਤਾਂ ਨਹੀਂ ਲਿਆ ਵੀ ਉਹ ਆਪ ਵੀ ਚੱਕ ਕੇ ਸੱਟੇ।
ਇੱਕ ਚੀਜ਼ ਮੈਨੂੰ ਹੋਰ ਬੇਨਤੀ ਕਰਦਾ, ਮੇਰੀ ਬੇਨਤੀ ਸੁਣ ਆਪ ਇੱਕ ਮਿੰਟ। ਤੁਸੀਂ ਜਦੋਂ ਸੀਟੀ ਵੱਜਦੀ ਆ, ਉਹ ਜਾਂਦੇ ਵਿਸਲ ਦਿੰਦੇ ਨੇ, ਤੁਸੀਂ ਉਹਨਾਂ ਦੇ ਕੂੜਾ ਘਰੋਂ ਬਾਹਰ ਦਿਓ।
ਹਾਂ।
ਕਿਸੇ ਨੇ ਵੀ ਉਹਨਾਂ ਨੂੰ ਆਪਣੇ ਘਰ ਨਹੀਂ ਵੜਨ ਦੇਣਾ, ਕਿਸੇ ਨੇ ਵੀ, ਕਿਉਂਕਿ ਬਹੁਤ ਸਾਨੂੰ ਘਰਾਂ ਚੋਂ ਆ ਰਹੀ ਹੈ।
ਨਹੀਂ, ਅਸੀਂ
ਜਦੋਂ ਕਿਸੇ ਦੇ ਕੋਈ ਚੋਰੀ ਹੋ ਗਈ, ਕਿਸੇ ਦਾ ਕੋਈ ਨੁਕਸਾਨ ਹੋ ਗਿਆ, ਫੇਰ ਉਲਾਂਭਾ ਉੱਥੇ ਆਉਣਾ ਹੁੰਦਾ, ਫੇਰ ਸਾਨੂੰ ਕੌਂਸਲ ਨੂੰ ਇਸ ਗੱਲ ਦੀ ਆਉਣੀ ਆ। ਜਿਹੜਾ ਚੱਕ ਕੇ ਕੂੜਾ ਉਹ ਆਪੇ ਹੀ ਮਤਲਬ ਤੁਸੀਂ ਬਾਹਰ ਰੱਖ ਦਿਓ, ਉਹ ਉਹ ਆਪੇ ਚੱਕ ਕੇ ਪਾਉਣਗੇ, ਪਰ ਕਿਸੇ ਨੂੰ ਘਰ 'ਚ ਨਾ ਵੜਨ ਦਿਓ ਆਪਣੇ, ਕਿਸੇ ਨੂੰ ਵੀ, ਚਾਹੇ ਲੇਡੀ ਚਾਹੇ ਜੈਂਟਸ ਆ। ਕੱਲ੍ਹ ਨੂੰ ਕੋਈ ਨੁਕਸਾਨ ਹੋਇਆ, ਕੋਈ ਚੋਰੀ ਹੋ ਗਈ, ਮੁੜ ਕੇ ਫਿਰ ਤੁਸੀਂ ਸਾਨੂੰ ਕਹਿਣਾ ਜੀ ਇਹ ਫਲਾਣੇ ਬੰਦੇ ਅੱਜ ਸਵੇਰੇ ਆਏ ਸੀ, ਸਾਡਾ ਨੁਕਸਾਨ ਹੋ ਗਿਆ। ਕੋਈ ਨਹੀਂ ਭੈਣ ਜੀ, ਅਸੀਂ ਦੇਖਦੇ ਹਾਂ।
ਇੱਕ ਮਿੰਟ, ਮੈਂ ਹੋਰ ਗੱਲ ਕਹਿਣਾ ਚਾਹੁੰਦੀ, ਦੇਖੋ, ਤੁਸੀਂ ਕਹਿੰਦੇ ਬਾਜ਼ਾਰ ਤੋਂ ਸਾਨੂੰ ਕੋਈ ਕੰਪਲੇਂਟ ਨਹੀਂ, ਉਹ ਕਹਿੰਦੇ ਵਧੀਆ ਆ, ਵਧੀਆ ਆ ਵੀ ਤੁਸੀਂ ਬਾਜ਼ਾਰ ਦੇ ਵਿੱਚ ਵੀ ਤੁਸੀਂ ਇਹ ਲਾਤੇ ਆ ਵੀ ਪੰਜਾਹ ਪੰਜਾਹ ਰੁਪਏ, ਸੌ ਸੌ ਰੁਪਈਆ। ਚਲੋ ਬਾਜ਼ਾਰ ਵਾਲਿਆਂ ਨੂੰ ਤਾਂ ਕੋਈ ਕਮਾਈ ਹੋਊਗੀ, ਆਪਾਂ ਕਹਿੰਦੇ ਆ ਵੀ ਦੁਕਾਨਾਂ ਤੋਂ ਹਰ ਇੱਕ ਉਹਨਾਂ ਨੂੰ ਕਮਾਈ ਚੱਲਦੀ। ਸਾਡੇ ਘਰਾਂ ਦੇ ਵਿੱਚ ਦੱਸੋ ਕਿਹਨੂੰ ਕਮਾਈ ਆ, ਜਾਂ ਮੈਨੂੰ ਦੱਸ ਦਿਓ, ਕਿਸੇ ਲੇਡੀਜ਼ ਨੂੰ ਪੁੱਛ ਲਓ।
ਤੁਹਾਡੀ ਕਿਹੜੀ ਪੱਤੀ?
ਹਾਂਜੀ, ਬੱਗੇ ਕੇ ਪਾਸੇ ਹੀ ਸੀ।
ਕੀ ਕੀ ਤੁਹਾਡਾ ਕ- ਕੀ ਕਰਦੇ ਤੁਹਾਡੇ ਘਰ ਦੇ?
ਦਿਹਾੜੀਦਾਰ ਬੰਦੇ ਆ।
ਹਾਂ।
ਦਿਹਾੜੀਦਾਰ ਬੰਦੇ ਸਾਰੇ।
ਤੁਸੀਂ ਲੇਟ ਆਏ ਅੰਦਰ?
ਨਹੀਂ, ਮੈਂ ਹੁਣੇ ਤੁਹਾਡੇ ਕੋਲ।
ਆ ਫਿਰ ਮੈਂ ਤੁਹਾਨੂੰ ਦੱਸਾਂ, ਮੈਂ ਇਹਨਾਂ ਨੂੰ ਭੈਣ ਜੀ ਹੁਣਾਂ ਨੂੰ ਪਹਿਲਾਂ ਦੱਸਿਆ ਵੀ ਅਸੀਂ ਸਾਰਾ ਪਿੰਡ ਕਰ ਰਹੇ ਹਾਂ। ਸਾਨੂੰ ਸਾਰਾ ਪਿੰਡ ਇੱਕ ਵਾਰੀ ਕੰਪਲੀਟ ਕਰਨ ਤੋਂ ਬਾਅਦ ਸਾਨੂੰ ਲੱਗਾ ਵੀ ਕੋਈ ਸੌ ਪੰਜਾਹ ਘਰ ਇਦਾਂ ਦਾ ਹੈਗਾ ਜਿਹੜਾ ਨਹੀਂ ਦੇ ਸਕਦਾ, ਅਸੀਂ ਉੱਤੇ ਵਿਚਾਰ ਕਰ ਲਾਂਗੇ।
ਨਹੀਂ, ਉਹ ਸਰ
ਕੋਈ ਨਹੀਂ, ਅੱਗੇ।
ਰੱਖਦੇ ਆ, ਠੀਕ ਹੈ। ਦੇਖੋ, ਸਰਕਾਰ ਨੇ ਕਿਹਾ ਸੀਗਾ ਕਿ ਹੁਣ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਕਹਿੰਦੇ ਸੀ ਕਿ ਹਜ਼ਾਰ ਰੁਪਇਆ ਹਰ ਔਰਤ ਦੇ ਖਾਤੇ ਦੇ ਵਿੱਚ ਆਇਆ ਆਊਗਾ। ਹੁਣ ਤੁਸੀਂ ਸਾਨੂੰ ਸਾਢੇ ਨੌ ਸੌ ਦੇ ਦਿਓ ਤੇ ਪੰਜਾਹ ਰੁਪਏ ਕੱਢ ਲਓ।
ਯਾਰ, ਇਹ ਵੀ ਗੱਲ ਤੁਹਾਡੀ ਠੀਕ ਹੈ ਜੀ।
ਸਹੀ ਹੈ। ਅਸੀਂ ਹੁਣ ਸਾਡਾ ਹੁਣ ਵੀ
ਬਿਲਕੁਲ। ਬਿਲਕੁਲ, ਤੁਹਾਡਾ ਇਹ ਸਵਾਲ ਵਾਜਬ ਹੈ।
ਦੇਵਾਂਗੇ, ਨੌ ਸੌ ਸਾਡੇ ਖਾਤੇ
ਹੋਰ ਵੀ ਗੱਲਾਂ ਕਰੀਆਂ।
ਹਾਂ।
ਤੁਸੀਂ ਬਹੁਤ ਕੁਛ ਕਰਦੇ ਆ ਬਿਲਡਿੰਗਾਂ।
ਜੀ, ਜੀ, ਜੀ।
ਬਹੁਤ ਤੁਹਾਡੀਆਂ ਸਹੂਲਤਾਂ ਆ, ਤੇ ਜੇ ਤੁਸੀਂ ਕੋਈ ਬੁੜੀਆਂ ਵਾਸਤੇ ਵੀ ਕੋਈ ਫੈਕਟਰੀ ਖੋਲ੍ਹਦਾ ਤਾਂ ਉਹ ਨਹੀਂ ਵਧੀਆ?
ਹੂੰ।
ਦੱਸੋ।
ਮੈਂ ਇਦਾਂ ਕਰਦਾ।
ਫੈਕਟਰੀ ਨਹੀਂ, ਜਿਹੜੇ ਸਰਕਾਰ ਨੇ ਜਿਹੜੇ ਸਾਨੂੰ ਕਿਹਾ ਸੀਗਾ ਵਾਅਦਾ, ਜੇ ਚਲੋ ਨਹੀਂ ਉਹਨਾਂ ਨੇ ਨਿਭਾਇਆ ਹੁਣ ਤਿੰਨ ਸਾਲ ਦਾ। ਜੇ ਅਸੀਂ ਗੱਲ ਕਰੀਏ
ਤੁਹਾਡੀ ਭੈਣ ਕਿਹੜੀ ਪੱਤੀ? ਹੈ ਬੱਗੇ ਕੇ ਪਾਸੇ।
ਜੇ ਤਾਂ ਉਹਨਾਂ ਦੇ ਵਾਅਦੇ ਤੇ ਜਾਈਏ ਤਾਂ ਤਿੰਨਾਂ ਸਾਲਾਂ ਦੇ ਵਿੱਚ ਛੱਤੀ ਹਜ਼ਾਰ ਰੁਪਇਆ ਸਾਡਾ ਹੋ ਜਾਂਦਾ ਹੈ, ਠੀਕ ਹੈ, ਇੱਕ ਇੱਕ ਜਣਾ ਇੱਕ ਇੱਕ ਜਾਣੀ ਦਾ। ਹੁਣ ਇਹ ਮੁੱਦਾ ਹੁਣ ਸਾਨੂੰ
ਚਲੋ ਦੇਖੋ, ਜਿਹੜੇ ਤਾਂ ਪਹਿਲਾਂ ਆਪਾਂ ਗੱਲ ਕਰ ਲਈ ਆ, ਇਹ ਤਾਂ ਸਾਡੇ ਅਧਿਕਾਰ ਖੇਤਰ ਦੀ ਆ। ਇੱਕ ਜਿਹੜੀ ਤੁਸੀਂ ਗੱਲ ਕੀਤੀ ਕੰਮ ਦੀ ਤੇ ਆ ਹਜ਼ਾਰ ਰੁਪਏ ਵਾਲੀ ਤੇ ਅ, ਕਿਸ ਮੇਰੀ ਬੇਨਤੀ ਸੁਣ ਲਓ।
ਸਾਨੂੰ ਉਹ ਵੀ ਨਹੀਂ ਤੁਸੀਂ ਸਾਡੇ ਲਈ ਕੰਮ
ਉਹ ਨਹੀਂ ਨਹੀਂ, ਕੋਈ ਨਹੀਂ, ਜਿਹੜਾ ਜਿਹੜਾ ਬਣਦਾ ਸਰਕਾਰ ਨੇ ਕਿਹਾ ਉਹ ਨਹੀਂ ਦੇਣਾ ਆ। ਮੇਰੀ ਮੇਰੀ ਸੁਣ ਲਓ ਗੱਲ।
ਸਾਨੂੰ ਕਿਸੇ ਤੋਂ ਲੈਣਾ।
ਜਿੱਦਣ ਐਮਐਲਏ ਸਾਹਿਬ ਆਣਗੇ, ਅਸੀਂ ਤੁਸੀਂ ਸਾਨੂੰ ਕੋਈ ਨੰਬਰ ਦੇ ਜੋ ਕਿਸੇ ਦਾ ਵੀ, ਕੋਈ ਵੀ ਭੈਣ ਹੋਣਾ ਦਾ ਹੈਗਾ ਮੇਰੇ ਕੋਲ ਨੰਬਰ ਹੈ ਨਾ, ਤੇ ਮੈਂ ਤੁਹਾਨੂੰ ਦੱਸ ਦੂੰਗਾ। ਤੁਸੀਂ ਐਮਐਲਏ ਸਾਹਿਬ
ਹੈਗਾ ਤੁਹਾਡੇ ਕੋਲ, ਤੁਸੀਂ ਮੈਨੂੰ ਕੀਤਾ ਸੀ ਸਵੇਰੇ ਫੋਨ।
ਅੱਛਾ, ਤੁਹਾਡਾ ਨੰਬਰ ਉਹ ਠੀਕ ਹੈ, ਕੋਈ ਨਹੀਂ।
ਜਦੋਂ ਤਾਂ ਪਹਿਲਾਂ ਕਮੇਟੀ ਬਣੀ ਇਹ।
ਕੋਈ ਨਹੀਂ ਬੇਟਾ, ਤੇ ਅਸੀਂ ਜਿੱਦਣ ਐਮਐਲਏ ਸਾਹਿਬ ਆਉਣਗੇ ਨਾ, ਤੁਹਾਨੂੰ ਇੱਕ ਵਾਰੀ ਮਿਲਾ ਦਾਂਗੇ। ਇਹ ਜਿਹੜੀਆਂ ਦੋ ਚੀਜ਼ਾਂ ਉਹਨਾਂ ਦੇ ਕੋਈ ਨਹੀਂ ਬੇਟਾ।
ਕਿੱਥੇ ਆ? ਦੁਬਾਰੇ ਕਮੇਟੀ ਆਈ, ਇਸ ਆਉਣਾ ਹੀ ਨਹੀਂ ਚਾਹੁੰਦੇ, ਚਾ ਅੱਜ ਆਉਣਾ ਪਿਆ ਵੀ ਜਿਹੜਾ ਤੁਸੀਂ ਏਦਾਂ ਕਰਦੇ ਹੋ, ਕਰਦੇ ਹੋ, ਤੁਸੀਂ ਜੇ ਬੁੜੀਆਂ ਲਈ ਖਿਲਾ ਦਿਓ।
ਹੋਰ ਦੱਸੋ। ਕੋਈ ਨਹੀਂ ਭੈਣ। ਠੀਕ ਹੈ ਭੈਣ, ਕੋਈ ਕੋਈ ਗੱਲ ਨਹੀਂ, ਹੋਰ ਦੱਸੋ ਕੋਈ।
ਸਾਨੂੰ ਪੰਜਾਹ ਰੁਪਏ ਛੱਡ ਕੇ ਅਸੀਂ ਸੌ ਰੁਪਏ ਦੇਵਾਂਗੇ।
ਕੋਈ ਨਹੀਂ ਭੈਣ, ਕੋਈ ਨਹੀਂ, ਅਸੀਂ ਤੁਹਾਨੂੰ ਜਿਹੜੇ ਛੋਟ ਚ ਪਾ ਲਾਂਗੇ ਆਪਾਂ, ਕੋਈ ਗੱਲ ਨੀ, ਕੋਈ ਗੱਲ ਨਹੀਂ ਭੈਣ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਠੀਕ ਹੈ ਭੈਣ, ਸਤਿ ਸ਼੍ਰੀ ਅਕਾਲ।